ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਵੈੜ ਤਾਜੀ ਸੂਈ ਵੀ ਤੇ ਇੱਕ ਤੋਕੜ ਗੱਬਣ ਚੈੱਕ ਪਾਸ, ਇਹ ਦੋ ਨਗ ਵਿਕਰੀ ਵਾਲਾ, ਰੇਟ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਚੱਲ ਬਾਈ ਜੀ।
ਸਤਿ ਸ੍ਰੀ ਅਕਾਲ ਵੀ ਢਿੱਲੋਂ।
ਹਾਂਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਵੀ ਢਿੱਲੋਂ ਸੋਨੂ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਆਪਣਾ ਹੈਗਾ ਢਿੱਲੋਂ ਛਿਆਸੀ ਨੌ ਸੌ ਨੱਬੇ ਬਈ ਉਨਾਨਵੇਂ ਸੱਤ ਸੌ ਅਠਾਈ।
ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਹਾਂਜੀ ਵੀਰੇ।
ਪਹਿਲਾ ਨੰਬਰ ਆਪਣੀ ਸਾਹੀਵਾਲ ਵੈੜ ਤਾਜੀ ਸੂਈ ਦੇਖੀ ਜਾਂਦੇ ਆ। ਸੂਆ ਕਿਹੜਾ ਸੂਈ ਹੈ ਜੀ?
ਹਾਂਜੀ ਵੀਰੇ ਢਿੱਲੋਂ। ਸੂਆ ਵੀ ਢਿੱਲੋਂ ਓਰੀਜਨਲ ਦੂਜਾ ਸੂਆ।
ਦੂਜਾ ਸੂਆ। ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਵੀਰੇ ਅੱਜ ਤੀਜਾ ਚੌਥਾ ਦਿਨ ਹੋ ਗਿਆ, ਨਾੜੂਆ ਨਾਲ ਹੀ ਚੈੱਕ ਕਰਾ ਦੇ।
ਬੱਚਾ ਕੀ ਆ?
ਬੱਚਾ ਮਗਰ ਬੱਸਾ ਆ ਗਿਆ ਬਈ ਇਹਦੇ।
ਤੇ ਮਗਰ ਆ ਗਿਆ ਤੇ ਬੱਚਾ ਮੇਲ ਕਾਫ ਆ।
ਹਾਂਜੀ ਹਾਂਜੀ ਵੀਰੇ।
ਤੇ ਜੇਰ ਜੂਰ ਜਮਾ ਡਾਨਾ।
ਜੇਰ ਦੀ ਬਿਲਕੁਲ ਗਰੰਟੀ ਹੈ ਵੀਰੇ।
ਠੀਕ ਹੈ, ਤੇ ਸੂਆ ਸੂਈ ਆ ਦੂਜਾ।
ਹਾਂਜੀ ਦੂਜਾ।
ਦੁੱਧ ਕਿੰਨਾ ਕੁ ਹੁਣ ਚੋਣ ਦਾ?
ਹੁਣ ਇਹ ਥੱਲੇ ਬਈ ਰੈਡੀ ਹੋਊਗਾ ਦੋਨਾਂ ਟਾਈਮਾਂ ਦਾ ਪੰਦਰਾਂ ਕਿਲੋ।
ਸੱਤ ਕਿਲੋ ਪਰ ਟਾਈਮ ਹੈ, ਚੌਦਾਂ ਦਾ ਜਮਾ ਨਿਬੜੂਗਾ।
ਜਮਾ ਖੁੱਲਾ ਵੀਰੇ, ਵੱਧ ਹੀ ਹੋਊਗਾ, ਘੱਟ ਨਹੀਂ ਹੋਣਾ।
ਤੇ ਚੋਣ ਚ ਬਾਜੀ ਇੱਕ ਨੰਬਰ ਆ।
ਇੱਕ ਨੰਬਰ ਆ ਬਈ, ਪੂਰੀ ਸੀਲ ਠੰਡੀ ਹੈ, ਕੋਈ ਚੱਕਰ ਨਹੀਂ ਆਏ ਨਹੀਂ ਜਿਵੇਂ ਸਾਹੀਵਾਲਾਂ ਆਉਂਦੀਆਂ ਲੱਤਾਂ ਛੜਾ ਮਾਰਦੀਆਂ ਲੈ, ਕੋਈ ਚੱਕਰ ਹੀ ਨਹੀਂ ਇਹ।
ਠੀਕ ਆ ਵੀ ਜਿਵੇਂ ਮਰਜ਼ੀ ਬਹਿ ਜਾਓ।
ਜਿਵੇਂ ਮਰਜ਼ੀ ਬਹਿ ਜਾ ਵੀ, ਬੇਫਿਕਰ ਹੋ ਕੇ, ਚਾਹੇ ਆਨਲਾਈਨ ਮੰਗਾ ਲੇ ਬਈ।
ਸੋ ਵੀਰੋ ਕੋਈ ਆਪਾਂ ਵੀਡੀਓ ਨਹੀਂ ਰੋਕੀ, ਕੋਈ ਨਿਆਣਾ ਨਹੀਂ ਪਿਆ ਵੀਰ, ਉਦਾਂ ਹੀ ਥੱਲੇ ਬਹਿ ਗਿਆ।
ਲੈ ਲੈ ਆਏਂ ਧਾਰਾ ਮਾਰ ਕੇ ਦਿਖਾ ਦੇ, ਪੂਰੀ ਸੀਲ ਠੰਡੀ ਹੈ ਵੀਰੇ। ਲੈ
ਇਹ ਦੇਖ ਸਕਦੇ ਹੋ ਸੋਹਣਾ ਸਾਫ ਸੁਥਰਾ, ਕੋਈ ਆਪਾਂ ਨਿਆਣਾ ਨਹੀਂ ਪਾਇਆ, ਉਦਾਂ ਹੀ ਬਹਿ ਗਏ ਥੱਲੇ। ਬਸ ਦੂਜੇ ਥਾਂ ਚ ਮਾਰ ਦੇ
ਕੋਈ ਚੱਕਰ ਨਹੀਂ, ਮੈਂ ਜਾਣਾ ਤਾਂ ਪੌਣਾ ਪਾ ਢਿੱਲੋਂ, ਨਹੀਂ ਪੌਣਾ ਨਾ ਪਾਵੇ।
ਮਾਰ ਦੇ ਕੇ ਧਾਰ ਮਾਰ ਦੇ ਬਸ।
ਹਲ ਦੀਦੀ ਹੈ ਵੀਰੇ।
ਬਸ ਮੂਹਰਲਾ ਥਾਂ ਰਹਿ ਗਿਆ ਇਕੱਲਾ ਕਮੈਣੀ ਵਾਲਾ, ਮੂਹਰਲੇ ਥਾਂ ਚ ਧਾਰ ਮਾਰ ਦੇ।
ਆਹਾ ਆਹਾ ਆਹਾ, ਚੱਲ ਚੱਲ ਮਗਰਲੇ ਚ ਮਾਰ ਲਾ,
ਕਮੈਣੀ ਵਾਲਾ ਮੂਹਰਲਾ ਪਹਿਲਾ ਪਹਿਲਾ ਕਮੈਣੀ ਵਾਲਾ ਪਹਿਲਾ ਮਾਰ। ਇਹ ਦੇਖੋ ਕਿਆ ਪਤਾ ਜਮਾ ਨਜ਼ਾਰੇਦਾਰ।
ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਚੋਲਾ ਵੀ ਢਿੱਲੋਂ। ਲੈ ਚਵਾਈ ਦਿਖਾ ਦੇ, ਅਸਲ ਚਵਾਈ ਲੱਗੀ ਵੀ ਆ।
ਦੇਖੋ ਜਮਾ ਚਾਰੇ ਥਣ ਪੂਰੇ ਓਕੇ ਆ ਜਮਾ ਹਨਾ।
ਲੈ ਵੀ ਆ ਮੂਹਰਲੇ ਚੈੱਕ ਕਰਾ ਦੇ ਇੱਕ ਮਿੰਟ ਲੋ, ਦਿਖਾ ਵੀ ਦਿੰਨੇ ਆਪਾਂ, ਨਿਆਣਾ ਵੀ ਪਾ ਦਿੰਨੇ, ਕੋਈ ਚੱਕਰ ਨਹੀਂ।
ਠੀਕ ਹੈ, ਬਾ ਕੋਈ ਚੱਕਰ ਨਹੀਂ।
ਆ ਫੜੀ ਬੱਚਾ ਮੜਾ ਲੈ, ਕੋਈ ਚੱਕਰ ਨਹੀਂ, ਚਾਹੇ ਆਨਲਾਈਨ ਜਿਵੇਂ ਮਰਜ਼ੀ ਮੰਗਾ ਲੈ ਕੋਈ।
ਆਈ ਪੋਲੇ ਬੈਠ ਨੇ ਉਸ ਗੱਲੋਂ ਬੇਫਿਕਰ ਹੋ ਜਾ ਹਨਾ।
ਲੈ ਬਈ ਬੇਫਿਕਰ ਹੋ ਕੇ ਮੰਗਾ ਲੈ।
ਠੀਕ ਹੈ ਠੀਕ ਹੈ,
ਲੈ
ਵੀ ਚੋਣ ਚਵਾਈ ਦੇ ਜਮਾ ਇੱਕ ਨੰਬਰ ਆ ਹਨਾ।
ਇੱਕ ਨੰਬਰ ਲੈ ਵੀ, ਮਗਰਲੀ ਚਵਾਈ ਵੀ ਚੈੱਕ ਕਰ ਲੈ।
ਬਾ ਠੀਕ ਆ, ਓਕੇ। ਤੋਰ ਮੂੰਹ ਮੱਥਾ ਵਗੈਰਾ ਦੇਖ ਸਕਦੇ ਹੋ, ਚੰਗੀ ਜਿੰਦ ਜਾਨ ਵਾਲੀ ਸਾਫ ਸੁਥਰੀ ਰਾਜੀ ਸਮੀ ਬੜੀ ਵੀ। ਤੇ ਬਾਈ ਜੀ ਰੇਟ ਇਹਦਾ ਕੀ ਰੱਖਿਆ?
ਰੇਟ ਬਈ ਢਿੱਲੋਂ ਕੋਈ ਪੈਂਹਠ ਨਹੀਂ, ਕੋਈ ਚੌਂਹਠ ਨਹੀਂ, ਬਸ ਲੈਣ ਦੇਣ ਜਿਹੜਾ ਮੁੱਲ ਹੀ ਸਤਵੰਜਾ ਹਜ਼ਾਰ ਦੀ ਦੇ ਦਾਂ।
ਠੀਕ ਹੈ, ਸਤਵੰਜਾ ਹਜ਼ਾਰ ਦੀ ਵੈੜ ਆਪਾਂ ਦੇ ਦਾਂਗੇ।
ਦੇਖ ਜਿੱਥੇ ਮਰਜ਼ੀ ਖੜ ਜਾ ਬਈ, ਲੈ
ਤੇ ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜਮਾ।
ਕੋਈ ਚੱਕਰ ਹੀ ਨਹੀਂ ਵੀਰੇ, ਆਨਲਾਈਨ ਮੰਗਾ ਲੈ। ਹੁਣ ਤੂੰ ਆਪ ਸਿਆਣਾ, ਸਾਹੀਵਾਲ ਯਾਰ ਨੇੜੇ ਨਹੀਂ ਆਉਣ ਦਿੰਦੇ ਇਹਦੀ ਬਈ।
ਤੇ ਚੌਦਾਂ ਕਿਲੋ ਦੁੱਧ ਜਮਾ ਨੈਟ ਰਿਬੜੂ।
ਚੌਦਾਂ ਕਿਲੋ ਜਮਾ ਨਿੱਟ, ਬਾਕੀ ਚਵਾਈ ਚ ਵੀ ਦੇਖ ਬਈ ਅਸਰ ਲੱਗਿਆ ਥਣ ਜਮਾ।
ਠੀਕ ਹੈ,
ਲੈ ਜਿੱਧਰ ਦੀ ਮਰਜ਼ੀ ਵਜਾ, ਚਾਹੇ ਦੋਨੇ ਪਾਸੇ ਉੱਠ ਉੱਠ ਬੈਠੀ ਆ। ਲੈ
ਦੋ ਢਾਈ ਕਿਲੋ ਦੁੱਧ ਪਤਾ ਦੀ ਹੋਰ ਕਪੈਸਿਟੀ ਹੈਗੀ ਆ।
ਦੁੱਧ ਦੇ ਦੂ ਢਿੱਲੋਂ, ਚੰਗੀ ਸੇਵਾ ਹੋਈ ਬਈ, ਇਹਨੇ ਦੁੱਧ ਦੇ ਦੇਣਾ ਸਤਾਰਾਂ ਅਠਾਰਾਂ ਕਿਲੋ ਖੁੱਲਾ, ਚਾਹੇ ਕੋਈ ਵੀਹ ਚੋਲੇ, ਪਰ ਆਪਾਂ ਸਤਾਰਾਂ ਅਠਾਰਾਂ ਕਿਲੋ ਕਹਿ ਕੇ ਦੇਵਾਂਗੇ।
ਸੋ ਸੋਲਾਂ ਕਿਲੋ ਨੈਟ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
ਜਿਹੜਾ ਮਰਜ਼ੀ ਲੈ ਜੇ ਬਈ। ਲੈ ਸੀਲ ਠੰਡੀ ਦਾ ਤੰਤ ਕੋਈ ਨਹੀਂ,
ਬਸ ਠੀਕ ਹੈ, ਬੰਦੇ ਤੁਸੀਂ ਦੇਖ ਸਕਦੇ ਹੋ, ਕੋਈ ਅੰਤ ਨਹੀਂ। ਸਤਵੰਜਾ ਹਜ਼ਾਰ ਰੁਪਏ ਕੀਮਤ ਆ, ਇਹਦੇ ਵਿੱਚੋਂ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਤੁਹਾਡਾ ਹੋ ਜਾਊਗਾ।
ਲੈ
ਤੇ ਜਿਵੇਂ ਮਰਜ਼ੀ ਨਿਆਣਾ ਪਾਓ ਨਾ ਪਾਓ, ਚੋਣ ਜਵਾਈ ਇੱਕ ਨੰਬਰ।
ਜਿਵੇਂ ਮਰਜ਼ੀ ਬਈ। ਲੈ ਕੋਈ ਚੱਕਰ ਹੀ ਨਹੀਂ, ਇੱਕ ਨੰਬਰ ਚਵਾਈ ਹੈ ਵੀਰੇ। ਲੈ
ਠੀਕ ਹੈ, ਬਸ ਠੀਕ ਆ, ਓਕੇ ਜਮਾ। ਅੱਗੇ ਤੋਕੜ ਕੱਪੜ ਬੈਠ ਦੱਸਦੇ ਜਿਹੜੀ ਆਪਾਂ।
ਇਹ ਬਈ ਚਾਰ ਮਹੀਨੇ ਢਿੱਲੋਂ ਗੱਭਣ, ਤੇ ਹੁਣ ਇਹ ਥੱਲੇ ਦੁੱਧ ਸੀਗਾ ਗਿਆਰਾਂ ਕਿਲੋ, ਹੁਣ ਜਿਹੜਾ ਰੈਡੀ ਹੋ ਦੋਨਾਂ ਟਾਈਮਾਂ ਦਾ ਅੱਠ ਕਿਲੋ, ਐਵੇਂ ਕੀ ਫਾਇਦਾ ਝੂਠ ਮਾਰ।
ਠੀਕ ਹੈ ਠੀਕ ਹੈ, ਨਿਬੜੂ। ਰੇਟ
ਰੇਟ ਬਸ ਇਹਦਾ ਲੈਣ ਦੇਣ ਵਾਲਾ ਮੁੱਲ ਹੀ ਸੈਂਤੀ ਹਜ਼ਾਰ ਦੀ ਦੇ ਦਾਂ।
ਤੋਰੀ ਬਾਹਰ ਨੂੰ ਸੈਂਤੀ ਹਜ਼ਾਰ ਦੀ ਗੱਬਣ ਹੈਗੀ ਤਿੰਨਾਂ ਤੋਂ ਉੱਪਰ ਦੀ,
ਹਾਂ ਵੀ, ਚਾਰ ਮਹੀਨੇ ਦੀ ਗੱਭਣ।
ਚਾਰ ਮਹੀਨੇ ਗੱਬਣ ਚੈੱਕ ਕਨਫਰਮ ਆ ਤੇ ਅੱਠ ਕਿਲੋ ਦੁੱਧ ਆ ਜਮਾ।
ਹਾਂਜੀ।
ਰੇਟ ਸੈਂਤੀ ਹਜ਼ਾਰ ਰੁਪਿਆ, ਇਹਦੇ ਵਿੱਚ ਥੋੜਾ ਮਾਣ ਤਾਣ ਤੁਹਾਡਾ ਹੋ ਜਾਊਗਾ। ਬੈੜ ਚੰਗੀ ਹੈ,
ਉਵੇਂ ਮੁੱਲ ਕਰਾਉਣ ਜਿੰਨਾ ਮਰਜ਼ੀ ਕਰਾ ਲਾ, ਚਾਲੀ ਕਰਾ ਲਾ, ਬਿਆਲੀ, ਬਸ ਸੈਂਤੀ ਛੋਟ ਕਰ ਦਾਂਗੇ ਆਪਾਂ।
ਜਾਇਜ਼ ਗੱਲ ਆ।
ਬਾਕੀ ਸੀਲ ਠੰਡੀ ਆ, ਲੈ ਲਈ ਨਹੀਂ ਬਹਿ ਜਾ, ਇਹਦੇ ਵੀ ਕੋਈ ਚੱਕਰ ਨਹੀਂ ਲੈਣਾ ਪਾਉਣ।
ਠੀਕ ਹੈ, ਠੀਕ ਹੈ। ਸੋ ਦੋ ਵੜਾ ਦਿਖਾ ਦੇ, ਇੱਕ ਤੋਕੜ ਗੱਬਣ ਚੈੱਕ ਪਾਸ, ਅੱਠ ਕਿਲੋ ਦੁੱਧ, ਚਾਰ ਮਹੀਨੇ ਚੈੱਕ ਕਰਵਾ ਕੇ ਡਾਕਟਰ ਆਪਦਾ ਨਾਲ ਲੈ ਕੇ ਜਾਇਓ। ਫਿੱਟ ਫਾਟ ਫਿਟਿੰਗ ਵਾਲਾ ਲੇਵਾਗਾ, ਮੂਹਰੇ ਚੰਗੀ ਵਧੀਆ ਰੁੱਤ ਦੇ ਵਿੱਚ ਆਊਗੀ। ਤੇ ਇੱਕ ਦਿਖਾ ਦੀ ਤਾਜੀ ਸਾਹੀਵਾਲ, ਠੰਡੀ ਬਰਫ਼ ਦੀ ਸਿੱਲੀ ਜਮਾ। ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।